ਜਿਹੜਾ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ ਤੇ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ, ਰੇਟ ਤੁਹਾਨੂੰ ਪਤਾ ਲੱਗ ਗਏ ਹੋਣਗੇ, ਸਕਰੀਨ ਤੇ ਆਪਾਂ ਲਿਖ ਕੇ ਪਹਿਲਾਂ ਹੀ ਲਾਤੇ ਸੀਗੇ। ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਪੂਰੀ ਵੀਡੀਓ 'ਚ ਹਰੇ ਜੇ ਅੱਖਰਾਂ 'ਚ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਜਾਂ ਰਿਸ਼ਤੇਦਾਰਾਂ ਕੋਲੇ ਕੋਈ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ। ਆਪਣਾ WhatsApp number ਤੁਹਾਨੂੰ ਮਿਲ ਗਿਆ, ਫੋਟੋਆਂ ਜਾਣਕਾਰੀ ਭੇਜੋ ਬਸ। ਤੇ ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਸਵਿਫਟ ਲੈ ਕੇ ਪਹੁੰਚੇ ਹਾਂ। ਸਵਿਫਟ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਗੱਡੀ ਦਸੰਬਰ ਮਹੀਨਾ ਦੋ ਹਜ਼ਾਰ ਅੱਠ ਦੇ ਵਿੱਚ ਇਹਨਾਂ ਨੇ ਕਢਵਾਈ ਸੀਗੀ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਗੱਡੀ ਰਜਿਸਟਰ ਹੋਈ ਹੈਗੀ ਤੇ ਗੱਡੀ ਦੀ ਪਾਸਿੰਗ ਦੋ ਹਜ਼ਾਰ ਛੱਬੀ ਤੱਕ ਹੈ। ਰੇਟ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। punjab ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਜਲਾਲਾਬਾਦ ਏਰੀਏ ਚੋਂ ਆਪਣੇ ਕੋਲੇ ਗੱਡੀ ਪਹੁੰਚੀ ਹੈ। ਗੱਡੀ ਦੀ ਕੰਡੀਸ਼ਨ ਵਧੀਆ, ਟਾਇਰਾਂ ਦੀ ਕੰਡੀਸ਼ਨ ਵਧੀਆ, ਟਾਇਰਾਂ 'ਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਬਹੁਤ ਆਪਾਂ ਨੂੰ ਵਧੀਆ ਮਿਲ ਜਾਣਗੇ। ਬਾਕੀ ਬੈਕ ਸਾਈਡ ਤੋਂ ਡਿੱਕੀ ਵਗੈਰਾ ਇਹਨਾਂ ਨੇ ਸਾਰਾ ਕੁਝ ਦਿਖਾਇਆਗਾ। ਅੰਦਰੋਂ ਵੀ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ। ਅੰਦਰੋਂ ਜੇ ਆਪਾਂ ਗੱਲ ਕਰੀਏ ਤਾਂ ਮੈਟ ਵਧੀਆ ਵਿਛਾਏ ਹੋਏ ਨੇ ਤੇ ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ ਸਿਲਵਰ ਰੰਗ ਦੇ ਵਿੱਚ ਗੱਡੀ ਹੈ। ਰੇਟ ਇੱਕ ਪਚੱਤਰ ਡਿਮਾਂਡ ਹੈ, ਰੇਟ ਦੇ ਵਿੱਚ ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਘਰੇ ਆ ਜਾਓ ਤੇ ਪਹਿਲਾਂ ਗੱਡੀ ਨੂੰ ਚੈੱਕ ਕਰ ਲਓ, ਬੋਰਨੇਟ ਚੱਕ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਉੱਪਰ ਨੀਚੋਂ ਪੂਰੀ ਚੈੱਕ ਕਰ ਲਓ, ਪੂਰੀ ਆਪਦੀ ਤਸੱਲੀ ਕਰ ਲਓ, ਸਾਰਾ ਕੁਝ ਦੇਖ ਕੇ। ਤੇ ਉਹ ਤੋਂ ਬਾਅਦ ਜਦੋਂ ਗੱਡੀ ਪਸੰਦ ਆ ਜੂਗੀ, ਰੇਟ ਬਹਿ ਕੇ ਮੌਕੇ ਤੇ ਮੁਕਾ ਲਾਂਗੇ। ਜਿੰਨਾ ਕੁ ਸਾਡੇ ਹੱਥ ਵਿੱਚ ਹੋਇਆ ਓਨਾ ਅਸੀਂ ਘਾਟਾ ਵਾਧਾ ਕਰ ਲਾਂਗੇ ਤੇ ਗੱਡੀ ਸੇਲ ਕਰ ਦਾਂਗੇ। ਜਿਹੜੇ ਮਾਲਕ ਨੇ ਆਪ ਗੱਡੀ ਦੇ ਅਠਾਨਵੇਂ ਸੱਤ ਸੌ ਸੱਤਰ ਤੇਰਾਂ ਚਾਰ ਸੌ ਅੱਸੀ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਕਰ ਲਿਓ ਤੁਸੀਂ। ਇੱਕ ਫੀਏਟ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਜਿਹੜਾ ਰੇਟ ਮਾਲਕ ਨੇ ਲਾ ਕੇ ਭੇਜਿਆ ਉਹ ਇਹਨਾਂ ਨੇ ਫਿਕਸ ਦੱਸਿਆਗਾ ਤੇ ਡਿਮਾਂਡ ਨਹੀਂ ਹੈਗੀ, ਰੇਟ ਫਿਕਸ ਆਪਾਂ ਨੂੰ ਮਿਲੂਗਾ। ਇੱਕ ਸੱਠ ਇਹਨਾਂ ਨੇ ਕਿਹਾ ਹੈਗਾ। ਅੰਮ੍ਰਿਤਸਰ ਦੇ ਲਾਗੇ ਇਹਨਾਂ ਦਾ ਏਰੀਆ, ਤੁਸੀਂ ਗੱਡੀ ਦੇਖਣੀ ਹੋਵੇ ਤਾਂ ਅੰਮ੍ਰਿਤਸਰ ਦੇ ਏਰੀਏ 'ਚ ਜਾ ਕੇ ਤੁਸੀਂ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਤੇ ਕੋਈ ਵੀ ਗੱਲ ਕਰਨੀ ਹੋਈ, ਠੀਕ ਆ ਜੀ, ਮਾਲਕ ਨਾਲ ਕਰ ਲਿਓ, ਮਾਲਕ ਨੂੰ ਫੋਨ ਲਗਾ ਲਿਓ ਤੇ ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਜਿਹੜਾ ਗੱਡੀ ਦਾ ਮਾਡਲ ਹੈ ਉਹ ਦੋ ਹਜ਼ਾਰ ਤੇਰਾਂ ਆਪਾਂ ਨੂੰ ਮਿਲੂਗਾ। ਗੱਡੀ ਦੀ ਕੰਡੀਸ਼ਨ ਠੀਕ ਹੈ, ਟਾਇਰਾਂ ਦੇ ਵਿੱਚ ਅਲਾਏ ਨੇ ਤੇ ਸਿਲਵਰ ਰੰਗ ਦੇ ਵਿੱਚ ਆਪਾਂ ਨੂੰ ਗੱਡੀ ਮਿਲ ਜੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। punjab ਨੰਬਰ ਹੈ ਗੱਡੀ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਅੰਦਰੋਂ ਵੀ ਪੂਰੀ ਵਧੀਆ ਪਈ ਹੈ, ਮਾਲਕ ਨੇ ਬਹੁਤ ਜ਼ਿਆਦਾ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਲਓ, ਸਟਾਰਟ ਕਰਕੇ ਤੋਰ ਕੇ ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਮਾਲਕ ਦਾ ਨੰਬਰ ਬਿਆਸੀ ਛੇ ਸੌ ਉਣੰਜਾ ਤੀਹ ਛੇ ਸੌ ਚੁਰਾਨਵੇਂ, ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਲਿਓ ਆਪੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਬਾਕੀ ਤੁਹਾਨੂੰ ਮੈਂ ਆਪਣੇ ਚੈਨਲ ਦਾ ਜਿਹੜਾ WhatsApp number ਹੈ ਉਹ ਦੱਸ ਹੀ ਦਿੱਤਾ, ਉੱਪਰ ਹਮੇਸ਼ਾ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਕਿਸੇ ਕੋਲੇ ਵੀ ਕੋਠੀ ਘਰ ਮਕਾਨ ਵੇਚਣਾ ਕੋਈ ਚਾਹੁੰਦਾ, ਭੇਜੋ ਆਪਣੇ ਕੋਲੇ। ਤੇ ਇੱਕ ਆਪਾਂ ਬਰੇਜ਼ਾ ਗੱਡੀ ਲੈ ਕੇ ਪਹੁੰਚੇ ਹਾਂ ਜੀ, ਮੁੱਦਕੀ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਜੀ, ਬਿਲਕੁਲ ਨਵੀਂ ਹੈ ਜੀ। ਗੱਡੀ ਦਾ ਮਾਡਲ ਦੋ ਹਜ਼ਾਰ ਸਤਾਰਾਂ ਦਾ, ਸਤਾਰਾਂ ਮਾਡਲ ਹੈ, ਸੈਕਿੰਡ ਓਨਰ ਗੱਡੀ ਹੈ, ਤਿਰਾਸੀ ਹਜ਼ਾਰ ਕੁੱਲ ਚੱਲੀ ਹੋਈ ਹੈ। ਟਾਇਰ ਟੱਪਾ ਵਧੀਆ, ਬਿਲਕੁਲ ਨਵੇਂ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ। ਤੇ ਗੱਡੀ ਸੋਹਣੀ ਹੈ, ਅਨ ਸਕ੍ਰੈਚ ਗੱਡੀ ਹੈ, ਕੋਈ ਸਕ੍ਰੈਚ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲਾਵਟ ਨਹੀਂ, ਬਿਲਕੁਲ ਨਵੀਂ ਤੇ ਪੂਰੀ ਸੋਹਣੀ ਤੇ ਵਧੀਆ ਘਰੇ ਰੱਖੀ ਹੋਈ ਪਰਸਨਲ ਗੱਡੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਨੇ ਕਿਹਾ ਵੀ ਆ ਕੇ ਦੇਖ ਸਕਦੇ ਹੋ। ਬਾਕੀ ਦੇਖਣ ਦੀ ਲੋੜ ਹੀ ਹੈ ਨਹੀਂ, ਫੋਟੋਆਂ 'ਚ ਤੇ ਵੀਡੀਓ 'ਚ ਇਹਨਾਂ ਨੇ ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾਈ ਹੈ। ਤੇ ਬਾਕੀ ਸਤਾਰਾਂ ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। Punjab ਨੰਬਰ ਹੈ, ਸੋਹਣੀ ਗੱਡੀ ਹੈ। ਸੱਤ ਚਾਲੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਇਹ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕਿਸੇ ਗੱਡੀ ਦਾ ਜਾਂ ਕੋਈ ਰੇਟ ਫਿਕਸ ਆਉਂਦਾ ਕਿਸੇ ਮਸ਼ੀਨਰੀ ਦਾ ਤਾਂ ਆਪਾਂ ਕਨਫਰਮ ਕਰ ਦਿੰਦੇ ਹਾਂ, ਜਿਵੇਂ ਕਿ ਪਹਿਲਾਂ ਜਿਹੜਾ ਇੱਕ ਰੇਟ ਫਿਕਸ ਆਇਆ ਸੀਗਾ ਤੁਹਾਨੂੰ ਮੈਂ ਦੱਸ ਹੀ ਦਿੱਤਾ। ਜਿਹੜੇ ਬਰੇਜ਼ਾ ਗੱਡੀ ਦੇ ਮਾਲਕ ਨੇ ਮੁੱਦਕੀ ਏਰੀਏ ਦੇ ਨੇ, ਮੁੱਦਕੀ ਘਰੇ ਗੱਡੀ ਖੜੀ ਆ। ਨੰਬਰ ਉਹਨਾਂ ਦਾ ਅਠਾਨਵੇਂ ਪੰਜ ਸੌ ਬਿਆਸੀ ਤਿੰਨ ਜ਼ੀਰੋ ਸੈਂਤੀ। ਗੱਲ ਕਰ ਲਿਓ ਆਪੇ ਤੁਸੀਂ, ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ। ਤੇ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ ਸਵਿਫਟ ਗੱਡੀ, ਸਵਿਫਟ ਡਿਜ਼ਾਇਰ, ਬਹੁਤ ਚੰਗੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਉੱਚੇ ਮਾਡਲ ਦੀ ਗੱਡੀ ਆਪਾਂ ਨੂੰ ਮਿਲ ਜੂਗੀ, ਦੋ ਹਜ਼ਾਰ ਸੋਲਾਂ ਮਾਡਲ ਹੈ, ਇਕੱਤੀ ਤੱਕਰ ਪਾਸਿੰਗ ਹੈ, ਵੀ ਡੀ ਆਈ ਗੱਡੀ ਹੈ ਜੀ। ਗੱਡੀ ਫਾਸਟ ਓਨਰ ਹੈ, ਇੱਕ ਹੱਥ ਗੱਡੀ ਚੱਲ ਰਹੀ ਹੈ। ਬਾਕੀ ਟਾਇਰ ਟੱਪਾ ਦੇਖੋ ਜੀ, ਤੇ ਟਾਇਰਾਂ ਦੇ ਵਿੱਚ ਜਿਹੜੇ ਅਲਾਈ ਲੱਗੇ ਹੋਏ ਨੇ, ਪਹਿਲਾਂ ਤਾਂ ਤੁਸੀਂ ਉਧਰ ਨਿਗਾਹ ਮਾਰੋ, ਬਹੁਤ ਸੋਹਣੇ ਅਲਾਈ ਇਹਨਾਂ ਨੇ ਪਵਾਏ ਹੋਏ ਨੇ। ਗੱਡੀ ਖੜੀ ਹੈ ਬਰਨਾਲੇ ਏਰੀਆ 'ਚ ਮਾਲਕ ਦੇ ਘਰੇ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਬਰਨਾਲੇ ਜਾ ਕੇ ਦੇਖ ਸਕਦੇ ਹੋ ਜੀ। ਕਮੀ ਪੇਸ਼ੀ ਕੋਈ ਨਹੀਂ, ਡਿਮਾਂਡ ਪੰਜ ਵੀਹ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕੀਤਾ ਜਾਊਗਾ ਮੌਕੇ ਤੇ। ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਤੇ ਤੁਸੀਂ ਕਹਿੰਦੇ ਸੀਗੇ ਬਰਨਾਲੇ ਏਰੀਆ ਚੋਂ ਡਿਜ਼ਾਇਰ ਗੱਡੀ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਸੋਹਣੀ ਸਾਫ ਸੁਥਰੀ ਗੱਡੀ। ਬਾਕੀ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਸਟਾਰਟ ਕਰਕੇ, ਤੋਰ ਕੇ, ਸਾਰਾ ਕੁਝ ਦੇਖ ਕੇ, ਉਹ ਤੋਂ ਬਾਅਦ ਗੱਲ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਮਾਲਕ ਦਾ ਜਿਹੜਾ ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ, ਕੋਈ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ। ਅਠਾਨਵੇਂ ਇੱਕ ਸੌ ਬਵੰਜਾ ਅਠਾਈ ਚਾਰ ਸੌ ਬੱਤੀ ਇਹ ਮਾਲਕ ਦਾ ਨੰਬਰ ਹੈ, ਗੱਲ ਤੁਹਾਡੀ ਮਾਲਕ ਨਾਲ ਹੋ ਜੂਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਸਾਰੇ ਜਣੇ ਲਾਜ਼ਮੀ ਕਰ ਦਿਓ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ, ਵਧੀਆ ਲੱਗ ਰਹੀ ਹੈ ਵੀਡੀਓ ਤਾਂ ਸ਼ੇਅਰ ਜਰੂਰ ਕਰ ਦਿਓ ਤੇ ਲਾਈਕ ਵੀ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਦੱਬ ਦਿਓ ਜੀ। ਇਹਨਾਂ ਦਾ ਫਾਇਦਾ ਇਹ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਇਆ ਕਰੂਗਾ। ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ ਜੀ। ਮੋਟਰਸਾਈਕਲ ਆਪਣੇ ਕੋਲੇ ਦੋ ਹਜ਼ਾਰ ਦੋ ਮਾਡਲ ਪਹੁੰਚੇਗਾ, ਤੇਰਾਂ ਹਜ਼ਾਰ ਰੁਪਏ ਡਿਮਾਂਡ ਹੈ। ਸਿਰਸਾ ਮਾਲਕ ਦਾ ਏਰੀਆ, ਪਿੰਡ ਕਾਲਿਆਂਵਾਲੀ ਹੈ। ਕੰਡੀਸ਼ਨ ਪੂਰੀ ਵਧੀਆ ਤੇ ਬਾਕੀ ਸੀਟ ਕਵਰ ਕੱਲਾ ਪੈਣ ਵਾਲਾ, ਬਾਕੀ ਹੋਰ ਕਿਸੇ ਪਾਸੋਂ ਕੋਈ ਕਮੀ ਪੇਸ਼ੀ ਹੈ ਨਹੀਂ। ਨੰਬਰ ਛਿਆਨਵੇਂ ਸੱਤ ਸੌ ਸੋਲਾਂ ਤੇਰਾਂ ਪੰਜ ਸੌ ਤਿਹੱਤਰ, ਗੱਲ ਕਰ ਲਿਓ ਜੀ। ਇੱਕ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ। ਦੋ ਹਜ਼ਾਰ ਚਾਰ ਮਾਡਲ ਗੱਡੀ ਹੈ, ਅੜਤਾਲੀ ਹਜ਼ਾਰ ਰੁਪਇਆ ਕੁੱਲ ਡਿਮਾਂਡ ਹੈ। ਗੱਡੀ ਸੋਹਣੀ ਹੈ ਤੇ ਬਾਕੀ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਅਲਟੋ ਗੱਡੀ ਹੈ ਜੀ, ਸੇਲ ਕਰਨੀ ਹੈ, ਭਵਾਨੀਗੜ੍ਹ ਏਰੀਆ 'ਚ ਖੜੀ ਹੈ। ਚਾਰ ਮਾਡਲ ਤੁਹਾਨੂੰ ਮੈਂ ਦੱਸ ਦਿੱਤਾ। ਟਾਇਰ ਸੱਤਰ ਤੋਂ ਪਚੱਤਰ ਪੈਸੇ ਪਏ ਨੇ। ਕੰਡੀਸ਼ਨ ਵਧੀਆ ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ ਤੇ ਇਹਨਾਂ ਨੇ ਵੇਚਣੀ ਹੈ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਗੱਲ ਆਪੇ ਕਰ ਲਿਓ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਆਲਟੋ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ, ਬਾਕੀ ਜਿੰਨੀਆਂ ਮਸ਼ੀਨਰੀ ਆਪਾਂ ਤੁਹਾਨੂੰ ਦਿਖਾਈਆਂ, ਜਿੰਨੀਆਂ ਮਸ਼ੀਨਰੀ ਦਿਖਾਈਆਂ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ। ਕਮੈਂਟ ਕਰਨਾ ਨਾ ਭੁੱਲਿਓ। ਅਗਲੀ ਵੀਡੀਓ ਵਾਸਤੇ ਲਾਜ਼ਮੀ ਕਮੈਂਟ ਕਰਿਓ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ। ਬਾਕੀ ਕਮੈਂਟ ਕਰਦੇ ਰਿਹਾ ਕਰੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਸਪੋਰਟ ਕਰਿਆ ਕਰੋ ਫੁੱਲ ਬਟਾ ਫੁੱਲ, ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਨੰਬਰ ਤੁਹਾਨੂੰ ਮਿਲੇਗਾ ਆਪਣਾ, ਭੇਜੋ ਆਪਣੇ ਕੋਲੇ।